ਹਾਂਜੀ ਦੋਸਤੋ, ਕੀ ਹਾਲ ਚਾਲ? ਉਮੀਦ ਕਰਦਾ ਜੀ ਸਾਰੇ ਵਧੀਆ ਹੋਣਗੇ। ਸਵਾਗਤ ਹੈ ਤੁਹਾਡਾ ਇੱਕ ਵਾਰ ਫਿਰ ਤੋਂ ਸਾਡੇ ਨਵੇਂ ਵਲੌਗ ਦੇ ਵਿੱਚ। ਦੋਸਤੋ, ਅੱਜ ਦਾ ਵਲੌਗ ਹੋਣੇ ਵਾਲਾ ਹੈ ਆਪਣੇ ਲੋਕਲ ਹੀ ਹੁਸ਼ਿਆਰਪੁਰ ਦੇ ਵਿੱਚ ਸਰਬ ਸਾਂਝਾ ਦਰਬਾਰ ਕਾਂਟੀਆਂ ਸ਼ਰੀਫ, ਉੱਥੇ ਲੈ ਕੇ ਜਾ ਰਹੇ ਤੁਹਾਨੂੰ ਅੱਜ ਦੇ ਬਲੌਗ ਦੇ ਵਿੱਚ। ਦਰਸ਼ਨ ਮੇਲੇ ਕਰਾਉਂਦੇ ਆ। ਬਹੁਤ ਸੋਹਣਾ ਦਰਬਾਰ ਆ। ਉਸ ਦਰਬਾਰ ਤੇ ਕਿਹਾ ਜਾਂਦਾ ਹੈ ਕਿ ਜਿੱਦਾਂ ਕੋਈ ਧਾਗਾ ਤਬੀਤ, ਕੋਈ ਰਾਖ, ਕੁਛ ਨਹੀਂ ਮਤਲਬ ਮਿਲਦਾ। ਉਸ ਦਰਬਾਰ ਤੇ ਜਾਣ ਨਾਲ ਹੀ, ਸਤਸੰਗ ਸੁਣਨ ਨਾਲ ਹੀ ਕਹਿੰਦੇ ਕਾਫੀ ਮੁਸ਼ਕਲਾਂ ਦਾ ਹੱਲ ਹੋ ਜਾਂਦਾ ਆ, ਕਾਫੀ ਸਾਰੀਆਂ ਬਿਮਾਰੀਆਂ ਦਾ ਹੱਲ ਹੋ ਜਾਂਦਾ ਆ। ਇਹੋ ਜਿਹਾ ਦਰਬਾਰ ਆ ਜਿੱਥੇ ਆਪਾਂ ਤੁਹਾਨੂੰ ਲੈ ਕੇ ਜਾ ਰਹੇ ਹਾਂ। ਬਣੇ ਰਹੋ ਬਲੌਗਸ ਦੇ ਨਾਲ, ਚੈਨਲ ਦੇ ਨਾਲ, ਤੇ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ ਔਰ ਵੀਡੀਓ ਨੂੰ ਲਾਈਕ ਵੀ ਜ਼ਰੂਰ ਕਰ ਦਿਓ। ਚਲੋ ਲੈ ਕੇ ਚੱਲਦੇ ਆ ਤੁਹਾਨੂੰ ਸੋਹਣੇ ਜਿਹੇ ਦਰਬਾਰ ਵਾਲੀ ਸਾਈਡ।
ਹਾਂਜੀ ਦੋਸਤੋ, ਰਾਈਟ ਸਾਈਡ ਨੂੰ ਹੈਗਾ ਦਰਬਾਰ। ਸਾਹਮਣੇ ਜਿਹੜਾ ਰਸਤਾ ਜਾਂਦਾ, ਰੋਡ ਜਾਂਦਾ, ਇਹ ਜਾਂਦਾ ਜੀ ਦਸੂਆ ਨੂੰ, ਹਰਿਆਣਾ ਨੂੰ, ਮੁਕੇਰੀਆਂ ਨੂੰ। ਇੱਥੋਂ ਆਪਾਂ ਰਾਈਟ ਸਾਈਡ ਟਰਨ ਕਰਕੇ ਜਾਣਾ ਆ। ਤਿੰਨ ਚਾਰ ਕਿਲੋਮੀਟਰ ਬਾਟ ਪੈਂਦੀ ਹੈ ਵਿੱਚ ਨੂੰ। ਬਹੁਤ ਹੀ ਖੂਬਸੂਰਤ ਦਰਬਾਰ ਆ। ਤੇ ਦੋਸਤੋ, ਜਿੱਦਾਂ ਕਿ ਤੁਹਾਨੂੰ ਮੈਂ ਪਹਿਲਾਂ ਦੱਸ ਕੇ ਹਟਿਆ ਆ ਕਿ ਇਸ ਦਰਬਾਰ ਤੇ ਕੋਈ ਵੀ ਤਰ੍ਹਾਂ ਦਾ ਧਾਗਾ ਤਵੀਤ ਨਹੀਂ ਮਿਲਦਾ, ਸਿਰਫ ਸਤਸੰਗ ਸੁਣੋ ਤੇ ਇੱਕ ਜਲ ਦਿੰਦੇ ਆ ਪੜ੍ਹ ਕੇ, ਜਲ ਦਾ ਗਲਾਸ ਜਾਂ ਬੋਤਲ, ਉਹ ਪੀਣ ਨਾਲ ਹੀ ਕਾਫੀ ਬਿਮਾਰੀਆਂ ਦਾ ਹੱਲ ਹੋ ਜਾਂਦਾ ਆ, ਕਾਫੀ ਸਾਰੀਆਂ ਸਮੱਸਿਆਵਾਂ ਹੱਲ ਹੋ ਜਾਂਦੀਆਂ ਆ। ਇਹੋ ਜਿਹਾ ਮਤਲਬ ਕਿ ਚਲੋ ਬਖਸ਼ ਹੈਗੀ ਆ ਜੋ ਵੀ ਇੱਥੇ ਬਹਿੰਦੇ ਆ ਗੱਦੀ ਦੇ ਸੰਤ। ਤੇ ਸਾਹਮਣੇ ਦੇਖੋ ਜੀ, ਦਿਖਦਾ ਪਿਆ ਨਿਸ਼ਾਨ ਸਾਹਿਬ, ਝੰਡਾ ਦਿਖਦਾ ਪਿਆ ਐਡਾ ਉੱਚਾ। ਇੱਥੋਂ ਬਸ ਪਹੁੰਚਣੇ ਹੀ ਵਾਲੇ ਅਸੀਂ ਬਾਬਾ ਜੀ ਦੇ ਦਰਬਾਰ ਤੇ। ਚਲੋ ਜੀ, ਲੈ ਕੇ ਚੱਲਦੇ ਆ ਤੁਹਾਨੂੰ ਵੀ ਅੰਦਰ, ਦਰਸ਼ਨ ਮੇਲੇ ਕਰਾਉਂਦੇ ਆ ਜੀ। ਬਹੁਤ ਖੂਬਸੂਰਤ ਦਰਬਾਰ ਆ ਬਾਬਾ ਜੀ ਦਾ, Gons paakh ਜੀ ਦਾ ਦਰਬਾਰ ਆ। ਚਲੋ ਜੀ ਫਿਰ।
ਅੱਗਾ ਜੀ ਅੰਦਰ ਚੱਲਦੇ ਲੈ ਕੇ ਤੁਹਾਨੂੰ। ਉਹ ਵੀ ਦੋਸਤੋ ਪਹੁੰਚ ਚੁੱਕਿਆ ਜੀ ਕਾਂਟੀਆਂ ਦਰਬਾਰ। ਬਾਜ਼ਾਰ ਲੱਗਾ ਹੋਇਆ ਜੀ, ਖਾਣ ਪੀਣ ਨੂੰ ਸਾਰੀਆਂ ਸਹੂਲਤਾਂ ਹੈਗੀਆਂ ਇੱਥੇ। ਬਾਬਾ ਜੀ ਦੀ ਫੋਟੋ ਵੀ ਹੈਗੀਆਂ ਜੀ, ਲੋ ਦੇਖੋ। ਆ ਜੀ ਜੋੜਾ ਘਰ ਤੇ ਜੋੜੇ ਜਮਾ ਹੁੰਦੇ ਆ ਜੀ। ਲੋ ਜੀ, ਦੇਖੋ ਕਿੰਨਾ ਖੂਬਸੂਰਤ ਦਰਬਾਰ ਆ ਅੰਦਰੋਂ, ਗ੍ਰੀਨ ਗ੍ਰੀਨ ਗ੍ਰੀਨਰੀ ਗ੍ਰੀਨਰੀ ਆ ਸਾਰੇ ਪਾਸੇ ਜੀ।
ਹਾਂਜੀ ਦੋਸਤੋ, ਸਾਹਮਣੇ ਮੇਨ ਗੇਟ ਆ ਜੀ। ਇਹ ਤੋਂ ਅੱਗੇ ਆਪਾਂ ਹੁਣ ਦਰਬਾਰ ਦੇ ਅੰਦਰ ਐਂਟਰ ਹੋ ਜਾਣਾ ਆ। ਅੰਦਰ ਐਂਟਰ ਹੁੰਦੇ ਸਾਰੇ ਹੀ ਸਾਨੂੰ ਸਾਹਮਣੇ ਚਾਹ ਵਾਲਾ ਸੈਕਸ਼ਨ ਮਿਲ ਜੂਗਾ ਤੇ ਚਾਹ ਦਾ ਲੰਗਰ ਹੁੰਦਾ ਆ। ਸਾਹਮਣੇ ਬਾਬਾ ਜੀ ਦੀਆਂ ਫੋਟੋਜ਼ ਲੱਗੀਆਂ ਹੋਈਆਂ ਆ। ਇਸ ਤੋਂ ਅੱਗੇ ਸਾਹਮਣੇ ਲੰਗਰ ਹਾਲ ਆ ਤੇ ਰਾਈਟ ਸਾਈਡ ਨੂੰ ਗੇਟ ਜਾਂਦਾ ਆ, ਉਧਰ ਪੰਡਾਲ ਵਾਲੀ ਸਾਈਡ ਨੂੰ ਜਾਂਦਾ ਆ। ਚਲੋ ਤੁਹਾਨੂੰ ਵੀ ਅੰਦਰ ਦਰਸ਼ਨ ਮੇਲੇ ਕਰਾਉਂਦੇ ਆ ਬਾਬਾ ਜੀ ਦੇ ਸੋਹਣੇ ਜਿਹੇ ਦਰਬਾਰ ਦੇ। ਬਣੇ ਰਹੋ ਵੀਡੀਓ ਦੇ ਨਾਲ। ਚਲੋ ਜੀ। ਹਾਂਜੀ ਦੋਸਤੋ, ਸਾਹਮਣੇ ਬਾਬਾ ਜੀ ਬੈਠੇ ਹੋਏ ਆ, ਸੰਗਤਾਂ ਵੀ ਬੈਠੀਆਂ ਹੋਈਆਂ ਆ। ਜਦੋਂ ਆਪਾਂ ਇੱਧਰਲੀ ਸਾਈਡ ਆਉਂਦੇ ਆ, ਇੱਥੇ ਝੰਡਾ ਸਾਹਿਬ ਆ, ਜਿੱਦਾਂ ਆਪਾਂ ਕਹਿ ਸਕਦੇ ਨਾ ਨਿਸ਼ਾਨ ਸਾਹਿਬ ਆ। ਇੱਥੇ ਕਹਿੰਦੇ ਆ ਕਿ ਸੁੱਖਣਾ ਸੁੱਖੀਆਂ ਜਾਂਦੀਆਂ ਆ ਤੇ ਮਨੋਕਾਮਨਾ ਪੂਰੀਆਂ ਵੀ ਹੁੰਦੀਆਂ ਆ। ਚਲੋ ਤੁਸੀਂ ਵੀ ਦਰਸ਼ਨ ਕਰੋ ਬਾਬਾ ਜੀ ਦੇ ਲਾਈਵ। ਹੁਣ ਤੁਹਾਨੂੰ ਬਾਬਾ ਜੀ ਦਾ ਸਤਸੰਗ ਵੀ ਸੁਣਾਉਣਾ ਆਪਾਂ, ਜੋ ਵੀ ਹੁੰਦਾ ਆ, ਤੇ ਤੁਸੀਂ ਬਸ ਵੀਡੀਓ ਨਾਲ ਬਣੇ ਰਹੋ ਤੇ ਲਾਈਕ ਜ਼ਰੂਰ ਕਰ ਦਿਓ। ਚਲੋ ਹੁਣ ਸੁਣਾਉਂਦੇ ਆ ਤੁਹਾਨੂੰ ਬਾਬਾ ਜੀ ਦਾ ਸਤਸੰਗ ਥੋੜ੍ਹੀ ਦੇਰ ਤੱਕ।
ਹਾਂਜੀ ਜੀ ਭਗਤੋ, ਸਤਸੰਗ ਸ਼ੁਰੂ ਹੋਣ ਲੱਗਾ ਆ ਬਾਬਾ ਜੀ ਦਾ। ਮੱਥਾ ਟੇਕਣ ਲਈ ਸੰਗਤਾਂ ਲਾਈਨ ਵਿੱਚ ਲੱਗ ਚੁੱਕੀਆਂ ਆ।
ਉਹਦੀ ਮਹਿਕ, ਉਹਦੀ ਊਰਜਾ, ਉਹਦੀ ਐਨਰਜੀ ਉਹ ਫੀਲ ਨਹੀਂ ਕਰਦਾ। ਸਮਝਦੇ ਹੋ? ਕਿ ਐਸੇ ਲੋਕ ਇਹ ਤਾਂ ਤੁਸੀਂ ਬਹਿ ਕੇ ਫੀਲ ਕਰ ਲੈਣਾ, ਪਰ ਇਹ ਫੀਲ ਨਹੀਂ ਕਰ ਆਪਣੇ ਸ਼ਬਦ ਅੰਦਰ ਵੀ ਜ਼ਿਕਰ ਕਰਦੇ ਹੈ। ਇਹ ਘਟਨਾ ਤਾਂ ਕਬੀਰ ਸਾਹਿਬ ਦੇ ਬਚਪਨ ਦੀ ਹੈ। ਬਚਪਨ ਦੀ, ਯਾਨੀ ਜਦੋਂ ਕਬੀਰ ਸਾਹਿਬ ਦੀ ਉਮਰ ਕੋਈ ਪੰਦਰਾਂ ਸੋਲਾਂ ਸਾਲ ਦੀ ਸੀ। ਪਰ ਉਹਦਾ ਜ਼ਿਕਰ ਕਦੋਂ ਕਰਦੇ ਹੈ? ਕਿ ਜਦੋਂ ਉਸ ਮੰਜ਼ਿਲ ਤੇ ਪਹੁੰਚ ਗਏ, ਕਿਉਂਕਿ ਸੰਤ ਗੁਰੂ ਰਹਿਬਰ ਜਦੋਂ ਸ਼ਬਦਾਂ ਦਾ, ਬਾਣੀ ਦਾ ਉਚਾਰਨ ਕਰਦੇ ਹੈ ਤੇ ਉਚਾਰਨ ਉਦੋਂ ਹੀ ਹੁੰਦਾ ਜਦੋਂ ਕਾਲ ਅੰਦਰੋਂ ਉਹ ਗਿਆਨ ਦੇ ਭੰਡਾਰ ਪਰਮਾਤਮਾ ਨਾਲ ਜੁੜ ਜਾਂਦੇ। ਸੋ ਕਬੀਰ ਸਾਹਿਬ ਦੱਸਦੇ ਹੈ, ਜਿਹਦੇ ਵਿੱਚ ਇਹ ਸ਼ਬਦ ਅੰਦਰ, ਸ਼ਲੋਕ ਅੰਦਰ ਕਬੀਰ ਸਾਹਿਬ ਨੇ ਸਤਸੰਗ ਦੀ ਮਹਿਮਾ ਬਾਰੇ ਦੱਸਿਆ। ਕੀ ਕਹਿੰਦੇ ਆ ਕਬੀਰ ਸਾਹਿਬ? ਕਿ ਮੋਤੀ ਹੈ ਬਿਨ ਸੀਪ ਕਾ, ਮੋਤੀ ਹੈ ਬਿਨ ਸੀਪ ਕਾ ਜਗਰ ਮਗਰ ਉਜਿਆਰ, ਕਬੀਰ ਸਤਸੰਗ ਪਾਇਆ ਭੋਜਨ ਮਿਲੇ ਹਮਾਰ। ਸੋ ਇਹ ਕਬੀਰ ਸਾਹਿਬ ਆਪਣੇ ਬਚਪਨ ਦੀ ਘਟਨਾ ਬਾਰੇ ਦੱਸ ਰਹੇ ਕਿ ਬਚਪਨ ਤੋਂ ਹੀ ਕਬੀਰ ਸਾਹਿਬ ਨੂੰ ਸੰਤਾਂ, ਗੁਰੂਆਂ, ਰਹਿਬਰਾਂ ਦੀ ਨਾ ਸੋਹਤ ਕਰਨ ਦਾ ਬੜਾ ਸ਼ੌਕ ਹੁੰਦਾ ਸੀ। ਜਦੋਂ ਪਤਾ ਲੱਗਣਾ ਕਿਤੇ ਸਤਸੰਗ ਹੋ ਰਿਹਾ ਹੈ, ਕਿਤੇ ਵੀ ਰੱਬ ਦੇ ਪਿਆਰੇ ਕੋਈ ਫਕੀਰ, ਕੋਈ ਸੰਤ ਆਏ ਹੈ, ਤਾਂ ਕਬੀਰ ਸਾਹਿਬ ਨੇ ਉੱਥੇ ਜਾ ਕੇ ਬਹਿ ਜਾਣਾ, ਕਿਉਂਕਿ ਇਹ ਬਚਪਨ ਤੋਂ ਲਗਨ ਸੀ ਕਬੀਰ ਕਿ ਆਮ ਜਿਹੜੇ ਮੋਤੀ ਹੁੰਦੇ ਉਹ ਸੀਪਾਂ ਤੋਂ ਪਾਏ ਜਾਂਦੇ ਆ, ਪਰ ਉਹ ਕਹਿੰਦੇ ਸੰਤਾਂ ਦੇ ਲਫ਼ਜ਼ ਜਿਹੜੇ ਆ ਨਾ, ਇਹ ਵੀ ਮੋਤੀ ਹੈ, ਪਰ ਇਹ ਸੀਪ 'ਚ ਨਹੀਂ ਮਿਲਦੇ, ਇਹ ਬਾਜ਼ਾਰਾਂ 'ਚ ਨਹੀਂ ਮਿਲਦੇ, ਇਹ ਸਮੁੰਦਰਾਂ 'ਚ ਨਹੀਂ ਮਿਲਦੇ। ਇਹ ਤਾਂ ਜਦੋਂ ਸਤਸੰਗ 'ਚ ਜਾ ਕੇ ਬੈਠਾਂਗੇ ਤਾਂ ਸੰਤਾਂ ਦੇ ਮੁਖ ਤੋਂ ਹੀ ਇਹ ਮੋਤੀ ਮਿਲਦੇ। ਇਸ ਲਈ ਫਿਰ ਕਬੀਰ ਸਾਹਿਬ ਨੇ ਦੱਸਿਆ, ਮੋਤੀ ਹੈ ਬਿਨ ਸੀਪ ਕਾ ਜਗਰ ਮਗਰ ਉਜਿਆਰ। ਜਗਰ ਮਗਰ ਜਗਮਗ ਹੋ ਰਹੀ ਉਜਿਆਰ। ਇਹ ਕਿਹੜੇ ਉਜਿਆਰ ਦੀ ਗੱਲ ਕਰ ਰਹੇ, ਕਿਹੜੇ ਉਜਾਲੇ ਦੀ ਗੱਲ ਕਰ ਰਹੇ ਕਬੀਰ ਸਾਹਿਬ? ਉਹ ਕਹਿੰਦੇ ਕਿ ਉਹ ਗਿਆਨ ਦੇ ਮੋਤੀ ਹੈ ਕਿ ਅਗਰ ਇਹ ਮੋਤੀ ਤੈਨੂੰ ਹਾਸਲ ਹੁੰਦੇ ਤਾਂ ਤੇਰੇ ਅੰਦਰ ਜੋ ਵਹਿਮਾਂ ਭਰਮਾਂ ਦਾ ਵਿਕਾਰ ਹੈ ਉਹ ਸਾਰਾ ਦੂਰ। ਕਿਉਂਕਿ ਡਰ, ਚਿੰਤਾ, ਵਹਿਮਾਂ ਭਰਮਾਂ ਦੇ ਅੰਧੇਰੇ ਵਿੱਚ ਇਨਸਾਨ ਜੀਵਨ ਦੇਖਿਆ ਬਹੁਤ ਠੋਕਰਾਂ ਖਾਂਦਾ, ਬੜੀਆਂ ਤਕਲੀਫਾਂ। ਜ਼ਖਮ ਦਿਖਾ ਕੇ ਲੋਕਾਂ ਕੋਲੋਂ ਮੰਗਦੇ ਹੈ। ਉਹ ਸਮਝਦੇ ਹੋ? ਕਹਿੰਦੇ ਆਪਣੇ ਸੀਨੇ ਕੇ ਜ਼ਖਮ ਦਿਖਾਕਰ ਜੋ ਆਪਣਾ ਪੇਟ ਭਰਤਾ ਹੈ। ਸਮਝਦੇ ਹੋ? अपने सीने के जख्म दिखाकर जो अपने जिस्म के जख्म दिखाकर जो अपना पेट भरता है, सुना है वो भिखारी अपने जख्म भर जाने से डरता है। ਕਹਿੰਦੇ ਜਿਹੜਾ ਭਿਖਾਰੀ ਆਪਣੇ ਜ਼ਖਮ ਦਿਖਾ ਕੇ ਪੇਟ ਭਰਦਾ ਹੋਵੇ ਨਾ, ਉਹਨੂੰ ਡਰ ਹੁੰਦਾ ਕਿ ਮੇਰੇ ਜ਼ਖਮ ਸੁੱਕ ਨਾ ਜਾਵੇ।
ਕਿਤੇ ਮੈਂ ਠੀਕ ਨਾ ਹੋ ਜਾਵਾਂ, ਤੇ ਮੈਂ ਠੀਕ ਹੋ ਗਿਆ ਕਿਸੇ ਨੂੰ ਭੀਖ। ਕਈਆਂ ਨੂੰ ਆਦਤ ਹੀ ਹੁੰਦੀ ਆ ਆਪਣਾ ਦੁੱਖ ਦੱਸ ਦੱਸ ਕੇ ਨਾ, ਮੈਂ ਬਹੁਤ ਪਰੇਸ਼ਾਨ ਹਾਂ, ਮੇਰੀ ਹੈਲਪ ਕਰ ਦੇ, ਮੈਂ ਬਹੁਤ ਪਰੇਸ਼ਾਨ ਹਾਂ, ਮੇਰੀ ਹੈਲਪ ਕਰ ਦੇ, ਤੈਨੂੰ ਨਹੀਂ ਪਤਾ ਮੇਰੇ ਹਾਲਾਤ। ਆ ਜਿਹੜਾ ਕੰਮ ਕਰਨ ਵਾਲਾ ਕੰਮ ਹੈ ਨਾ, ਇਹ ਇਨਸਾਨ ਨੂੰ ਕਦੀ ਕਾਮਯਾਬ ਨਹੀਂ ਬਣਦਾ। ਮਾਂ ਦੀਆਂ ਰਹਿਮਤਾਂ ਨਾਲ ਝੋਲੀਆਂ ਭਰਦੇ ਰਹਿਣ, ਆਉਣ ਵਾਲਾ ਸਮਾਂ ਤੁਹਾਡੇ ਸਭ ਦੇ ਵਾਸਤੇ ਖੁਸ਼ੀਆਂ, ਕਾਮਯਾਬੀ, ਸਫਲਤਾ ਲੈ ਕੇ ਆਵੇ, ਤੁਹਾਡੀਆਂ ਲੰਬੀਆਂ ਉਮਰਾਂ ਹੋਣ, ਤੁਹਾਡੀ ਸਿਹਤ ਅੱਛੀ ਹੋਵੇ, ਹਰ ਕਦਮ ਤੇ ਤੁਹਾਨੂੰ ਕਾਮਯਾਬੀ ਮਿਲੇ, ਸਫਲਤਾ ਮਿਲੇ। ਇਹੀ ਸਾਡੀ ਉਸ ਮਾਲਕ ਦੇ ਚਰਨਾਂ 'ਚ ਅਰਦਾਸ ਬੇਨਤੀ ਹੈ। ਔਰ ਅੰਤ ਵਿੱਚ ਤੁਹਾਡੇ ਸਭ ਦੇ ਅੰਦਰ ਵਸਦੇ ਉਸ ਮਾਲਕ ਨੂੰ ਪ੍ਰਣਾਮ ਕਰਦੇ ਹਾਂ। ਸਾਡਾ ਪ੍ਰਣਾਮ ਸਵੀਕਾਰ ਕਰੋ। ਜੈ ਮਾਤਾ ਦੀ।
jai peeran di, jai peeran ਦੀ। ਤਾਂ ਬਾਕੀ ਹੁਣ ਤੁਹਾਨੂੰ ਦੱਸਦੇ ਆ ਬਾਬਾ ਜੀ ਰਿਹਾਇਸ਼ ਹੈ ਕਿੱਥੇ ਆ ਪੂਰੇ ਦਰਬਾਰ ਦੇ ਵਿੱਚ। ਆ ਇੱਥੇ ਆ ਜੀ, jai malka di ਲਿਖਿਆ ਹੋਇਆ। ਅੰਦਰ ਬਾਬਾ ਜੀ ਸਤਸੰਗ ਤੋਂ ਬਾਅਦ ਜਾਂਦੇ ਆ, ਰਿਹਾਇਸ਼ ਬਾਬਾ ਜੀ ਇੱਥੇ ਆ। ਉਹ ਉਧਰੋਂ ਐਂਟਰੀ ਗੇਟ ਆ। ਇੱਧਰ ਚਾਹ ਦਾ ਲੰਗਰ ਹੁੰਦਾ ਆ, ਪੀ ਸਕਦੇ ਹੋ ਤੁਸੀਂ। ਔਰ ਉਧਰ ਸਾਹਮਣੇ ਲੰਗਰ ਹਾਲ ਆ ਉਸ ਸਾਈਡ। ਚਲੋ ਹਾਂਜੀ ਦੋਸਤੋ, ਬਾਬਾ ਜੀ ਦੇ ਦਰਬਾਰ ਦੇ ਦਰਸ਼ਨ ਤੁਹਾਨੂੰ ਸਾਰਿਆਂ ਨੂੰ ਕਰਾ ਦਿੱਤੇ ਆ। ਬਹੁਤ ਖੂਬਸੂਰਤ ਦਰਬਾਰ ਆ। ਸਤਸੰਗ ਇੰਨਾ ਹੀ ਵਧੀਆ ਹੋਇਆ ਨਾ, ਯਾਨੀ ਕਿ ਬਹੁਤ ਜ਼ਿਆਦਾ ਖੂਬਸੂਰਤ ਸਤਸੰਗ ਸੀਗਾ। ਮੈਂ ਪੂਰਾ ਤਾਂ ਰਿਕਾਰਡ ਨਹੀਂ ਕਰ ਸਕਿਆ, ਬਾਕੀ ਤੁਸੀਂ ਵੀ ਆ ਕੇ ਸੁਣੋ, ਦੇਖੋ, ਬਹੁਤ ਵਧੀਆ ਸਤਸੰਗ ਕਰਦੇ ਆ। ਹਰ ਇੱਕ ਉਲਝਣ ਦਾ ਹੱਲ ਮਿਲ ਜਾਂਦਾ ਆ, ਹਰ ਇੱਕ ਪ੍ਰੋਬਲਮ ਦਾ ਸੋਲੂਸ਼ਨ ਮਿਲ ਜਾਂਦਾ ਇੱਥੋਂ। ਜ਼ਰੂਰ ਆਓ, ਸਤਸੰਗ ਸੁਣੋ ਬਾਬਾ ਜੀ ਦਾ। ਉਮੀਦ ਕਰਦਾ ਜੀ ਵੀਡੀਓ ਪਸੰਦ ਆਈ ਹੋਣੀ ਆ, ਤੇ ਪਸੰਦ ਆਈ ਤਾਂ ਪਲੀਜ਼ ਲਾਈਕ ਜ਼ਰੂਰ ਕਰ ਦਿਓ।
ਹਾਂਜੀ ਦੋਸਤੋ, ਬਾਹਰੋਂ ਕੁਛ ਮਾਹੌਲ ਇੱਦਾਂ ਦਾ ਹੈ ਦਰਬਾਰ ਦਾ। ਤੁਹਾਨੂੰ ਸ਼ੁਰੂ ਵਿੱਚ ਵੀ ਦਿਖਾਇਆ ਸੀ ਵੀਡੀਓ ਦੇ ਔਰ ਹੁਣ ਲਾਸਟ ਵਿੱਚ ਵੀ ਦਿਖਾ ਰਹੇ ਹਾਂ। ਦੇਖੋ ਕਿੰਨਾ ਹੀ ਸੋਹਣਾ ਦਰਬਾਰ ਆ ਬਾਹਰੋਂ। ਇੰਨੀਆਂ ਵਧੀਆ ਵਧੀਆ ਪਾਰਕਾਂ ਬਣੀਆਂ ਹੋਈਆਂ, ਇਸ ਸਾਈਡ ਬਣੀ ਹੋਈ ਆ, ਉਸ ਸਾਈਡ ਵੀ ਬਣੀ ਹੋਈ ਆ। ਗ੍ਰੀਨਰੀ ਗ੍ਰੀਨਰੀ ਆ ਚਾਰੇ ਪਾਸੇ। ਬਹੁਤ ਖੂਬਸੂਰਤ ਦਰਬਾਰ ਹੈ ਜੀ।